ਨਾਕਾ ਹੈ, ਇਸ ਨਾਕੇ ਤੇ ਹੈ ਕੋਈ ਸਾਰੇ?
ਸਾਰੇ ਹੀ ਹੈ ਚੌਕੀ ਦੇ ਵੀ
ਅੱਜ ਕੀ ਪਰਪਸ ਹੈ, ਪਹਿਲਾਂ ਤਾਂ ਦੱਸੋ। ਇਹਦਾ ਕੋਈ ਆਪਰੇਸ਼ਨ ਦਾ ਨਾਂ ਹੈ ਜਿਹੜਾ ਚੱਲ ਰਿਹਾ? ਹਾਂ, ਸੀਲ ਗੇਟ। ਤੁਹਾਨੂੰ ਬਾਕੀਆਂ ਨੂੰ ਪਤਾ ਹੈ? ਆਪਰੇਸ਼ਨ ਸੀਲ ਗੇਟ ਹੈ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ, ਠੀਕ ਹੈ? ਉਹਦਾ ਪਰਪਸ ਹੈ ਕਿ ਜਿਹੜੇ ਸਾਡੇ ਹਰਿਆਣਾ ਨਾਲ ਲੱਗਦੇ ਏਰੀਆਜ਼ ਹੈ, ਜਿਵੇਂ ਤੁਹਾਡਾ, ਇੱਦਾਂ ਦੇ ਅਸੀਂ ਪੁਆਇੰਟਸ ਆਈਡੈਂਟੀਫਾਈ ਕਰਕੇ ਅਸੀਂ ਉਹਦੇ ਸਪੈਸ਼ਲ ਨਾਕਾਬੰਦੀ ਕਰ ਰਹੇ। ਜ਼ਿਲ੍ਹੇ 'ਚ ਅਸੀਂ ਅੱਠ ਨਾਕੇ ਲਾਏ ਹੈ, ਠੀਕ ਹੈ? ਤੁਹਾਡੇ ਹੋ ਗਏ, ਰਾਮਾ, ਤਲਵੰਡੀ, ਜਿਹੜੇ ਥਾਣਿਆਂ 'ਚ ਪੈਂਦਾ। ਤੇ ਅਸੀਂ ਹਰਿਆਣਾ ਦੇ ਜਿਹੜੇ ਡੱਬਵਾਲੀ ਔਰ ਸਿਰਸਾ ਹੈ, ਉਹਨਾਂ ਨੂੰ ਵੀ ਕਿਹਾ ਹੈ ਕਿ ਆਪਣੇ ਏਰੀਆ 'ਚ ਥੋੜ੍ਹੀ ਬਹੁਤ ਫੋਰਸ ਲਗਾਓ। ਔਰ ਇਹਦਾ ਪਰਪਸ ਹੈ ਕਿ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ, ਤਾਂ ਤੁਹਾਨੂੰ ਪਤਾ ਹੈ ਸਾਰਿਆਂ ਨੂੰ। That is why ਕੋਈ ਇਸ ਤਰ੍ਹਾਂ ਦਾ ਇਲੀਗਲ ਜਾਂ ਐਂਟੀ ਸੋਸ਼ਲ ਕ੍ਰਿਮੀਨਲ ਐਲੀਮੈਂਟ ਨਾ ਘੁੰਮ ਰਿਹਾ ਹੋਏ, ਇਸ ਕਰਕੇ ਅੱਜ ਅਸੀਂ ਇਹ ਨਾਕਾਬੰਦੀ ਕਰ ਰਹੇ ਹਾਂ, ਠੀਕ ਹੈ? ਕਲੀਅਰ ਸਮਝੋ ਸਮਝੇ ਹੋ ਨਾ? ਬੇਸਿਕਲੀ ਜੇ ਅਸੀਂ ਸਪੈਸ਼ਲ ਨਾਕਾਬੰਦੀ ਕਰ ਰਹੇ ਹਾਂ ਤਾਂ ਕੋਈ ਨਾ ਕੋਈ ਰਿਜ਼ਲਟ ਕੱਢੋ, ਠੀਕ ਹੈ? ਜਿਹੜਾ ਵੀ ਵਧੀਆ ਕੰਮ ਕਰੇਗਾ, ਅੱਜ ਉਹਨੂੰ ਅਵਾਰਡ ਮਿਲੇਗਾ। ਫੁੱਲ ਡੈਡੀਕੇਸ਼ਨ ਨਾਲ ਗੱਡੀਆਂ ਚੈੱਕ ਕਰੋ, ਸਪੈਸ਼ਲੀ ਮੋਟਰਸਾਈਕਲ। ਪਾਇਸ ਐਪ ਯੂਜ਼ ਕਰਨ ਕਰਦੇ ਹੋ? ਕਰਦੇ ਹੋ ਨਾ? ਤਾਂ ਫਿਰ ਵਧੀਆ ਰਿਕਵਰੀ ਹੋ ਜਾਏ ਸਾਡੀ। ਤੁਹਾਡਾ ਨਾਕਾ ਤਾਂ ਪਹਿਲਾਂ ਦਾ ਵੀ ਅੱਛਾ ਹੀ ਮੰਨਿਆ ਜਾਂਦਾ। ਤੁਹਾਨੂੰ ਪਤਾ ਹੋਣਾ ਚਾਹੀਦਾ, ਬਾਈ ਚਾਂਸ ਏਡੀਸੀ ਸਰ ਆ ਜਾਣ, ਤੁਹਾਨੂੰ ਪੁੱਛਣ ਕੀ ਹੈਗਾ ਅੱਜ, ਪਤਾ ਕੀ ਨਾ? ਸੋ ਇੰਨੀ ਅਵੇਅਰਨੈਸ ਰੱਖਿਆ ਕਰੋ। ਆਪਰੇਸ਼ਨ ਸੀਲ ਏਟ ਉਹ ਕਰ ਰਹੇ ਸੀ, ਠੀਕ ਹੈ? ਚਲੋ, ਆਲ ਦਾ ਬੈਸਟ।
ਇਹਦੇ ਨਾਲ ਤੂੰ ਵੀ ਵੀਰੇ ਲਿਖਾ ਦੇ।
ਥੱਲੇ ਕੀ
ਇੱਧਰ ਵੀ ਲਿਖਾਇਆ ਤੂੰ।
ਇਹ ਬਲੈਰੋ ਥੋੜੀ ਹੈ, ਸਵਾਰੀਆਂ ਵਾਲੀ ਗੱਡੀ ਹੈ। ਆਹ ਵੀ ਤਾਂ ਕਾਫੀ ਕੁਛ ਹੈ ਯਾਰ ਤੇਰਾ।
ਸਮਾਨ ਹੀ ਵੀਰੇ ਸਾਰਾ ਪੈਕ ਕਰ ਲਈ।
ਅੱਗੇ ਆ
ਉਧਰ ਨਾ ਗਿਆ।
ਬਿੱਟੇ ਲੰਘ ਜਾ, ਇੱਥੇ ਬਹਿ ਜਾ ਬੇਟਾ। ਮੈਂ ਤਾਂ ਆਪਣੀ ਕੈਂਟੀਨ ਜਾ ਉੱਧਰ ਜਾ ਬੇਟਾ, ਬੋਲ ਪਿੱਛੇ।
ਨਹੀਂ, ਇੱਧਰ ਆ ਜਾ, ਉਰੇ ਆ ਜਾ।
ਕੋਈ ਕੋਈ ਬੋਲ ਲੰਘ ਜਾ।
ਮੈਡਮ, ਉੱਤੇ ਚੱਕ ਕੇ ਕਰਿਓ।
ਆ ਕਿਹਦਾ ਜੀ ਗੱਟਾ ਯਾਰ? ਆ ਕਿਹਦਾ ਸਮਾਨ ਆ ਬਈ?
ਅੱਜ ਹੀ ਸਾਡਾ ਆਪਰੇਸ਼ਨ ਸੀਲ ਅੱਠ ਦੇ ਤਹਿਤ ਅਸੀਂ ਜਿਹੜੇ ਵੀ ਸਾਡੇ ਬਠਿੰਡਾ ਦੇ ਨਾਕੇ ਕੋਰਸ ਅਲੋਂਗ ਵਿਦ ਹਰਿਆਣਾ ਦੇ ਲੱਗਦੇ, ਡੱਬਵਾਲੀ ਔਰ ਸਿਰਸਾ ਜ਼ਿਲ੍ਹਿਆਂ ਦੇ ਹਰਿਆਣੇ ਦੇ, ਉੱਥੇ ਅਸੀਂ ਅੱਜ ਇੱਕ ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਦਾ ਇੱਕ ਸਪੈਸ਼ਲ ਨਾਕਾਬੰਦੀ ਰੱਖੀ ਹੈ, ਜਿਹਦਾ ਨਾਮ ਮੈਂ ਪਹਿਲਾਂ ਹੀ ਦੱਸਿਆ ਆਪਰੇਸ਼ਨ ਸੀਲ ਅੱਠ ਹੈ। ਉਹਦੇ 'ਚ ਅਸੀਂ ਬੇਸਿਕਲੀ ਸਾਰੀ ਵਹੀਕਲਸ ਤੇ ਫੋਕਸ ਕਰਾਂਗੇ ਕਿ ਜਿੰਨੀ ਵੀ ਇੱਥੇ ਅ, ਗੱਡੀਆਂ, ਸਪੈਸ਼ਲੀ ਕੋਈ ਜੇ ਸਾਨੂੰ ਸ਼ੱਕੀ ਲੱਗਦੀ ਹੈ, ਮੋਟਰਸਾਈਕਲ, ਫੋਰ ਵੀਲਰ, ਉਹਨਾਂ ਤੇ ਅਸੀਂ ਚੈਕਿੰਗ ਤੇ ਫੋਕਸ ਰੱਖਾਂਗੇ। ਉਹਨਾਂ ਨੂੰ ਜਿਹੜੇ ਵੀ ਸਾਡੇ ਅ, ਕੋਈ ਨਾ ਕੋਈ ਚੈਕਿੰਗ ਕਰਨ ਦੇ ਸਿਸਟਮ ਹੁੰਦੇ ਆ, ਉਹਨੂੰ ਵਰਤਾਂਗੇ ਐਂਡ ਹੋਪਫੁਲੀ ਜੇ ਸਾਨੂੰ ਕੋਈ ਵਧੀਆ ਰਿਕਵਰੀ ਹੁੰਦੀ ਹੈ, ਭਾਵੇਂ ਉਹ ਡਰੱਗਸ ਦੀ ਹੋਏ, ਭਾਵੇਂ ਸ਼ਰਾਬ ਦੀ ਜਾਂ ਕੁਝ ਵੀ ਇਲਿਸਿਟ, ਉਹਦੇ ਤੁਹਾਨੂੰ ਜਾਣੂ ਕਰਾ ਦਾਂਗੇ।
ਮੈਮ, ਜਿਸ ਤਰ੍ਹਾਂ ਦੀ ਵਿਧਾਨ ਸਭਾ ਚੋਣ ਹੈ ਹਰਿਆਣਾ ਦੀ, ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਹਾਂਜੀ ਹਾਂਜੀ ਅ, ਦੇਖੋ ਜੀ, ਜਿਵੇਂ ਤੁਹਾਨੂੰ ਤੁਸੀਂ ਕਿਹਾ ਹੀ ਹੈ, ਜਿਹੜੇ ਹਰਿਆਣਾ ਦੇ ਅਪਕਮਿੰਗ ਇਲੈਕਸ਼ਨਸ ਆ ਰਹੇ, ਉਹਦੇ ਤਹਿਤ ਹੀ ਇਹ one of the security measures ਹੈ, ਜਿਹੜੇ ਅ, ਸਾਡੇ ਕੁੱਲ ਮਿਲਾ ਕੇ ਅਰਾਊਂਡ ਸੋਲਾਂ ਇੱਦਾਂ ਦੇ ਨਾਕਾ ਪੁਆਇੰਟਸ ਹੈ ਜਿਹੜੇ ਸਾਡੇ ਇੰਟਰ ਸਟੇਟ ਲੱਗਦੇ। ਉਹਦੇ 'ਚ ਅੱਜ ਅੱਜ ਅਸੀਂ ਅੱਠ ਇੱਦਾਂ ਦੇ ਪੁਆਇੰਟਸ ਚੂਜ਼ ਕਰਕੇ ਨਾਕਾਬੰਦੀ ਕੀਤੀ ਹੈ ਤੇ ਅੱਗੇ ਜਿਵੇਂ ਜਿਵੇਂ ਇਲੈਕਸ਼ਨ ਦੀ ਡੇਟ ਨੇੜੇ ਆਏਗੀ, ਅਸੀਂ ਆਪਣੇ ਅ, ਨਾਕਿਆਂ ਦੀ ਨੰਬਰ ਵੀ ਵਧਾ ਦਾਂਗੇ ਤੇ ਉਹਨੂੰ ਚੌਵੀ ਸੱਤ ਮੈਨ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਮੈਮ, ਹਰਿਆਣਾ ਦੇ ਜਿਹੜੇ ਅਫਸਰ ਨੇ, ਉਹਨਾਂ ਦਾ ਇੰਟਰਸਟੇਟ
ਹਾਂਜੀ, ਸਾਡੀ ਸਾਡੀ ਜੀ ਹੁਣ ਤੱਕ ਮੇਰੀ ਦੋ, ਆਲਦੋ ਥਰੂ ਵੀਡੀਓ ਕਾਨਫਰੰਸ ਹੋਈ ਹੈ। ਇੱਕ ਵਾਰੀ ਸਾਡੀ ਜਿਹੜੇ ਏਡੀਜੀਪੀ ਹਿਸਾਰ ਰੇਂਜ ਹੈ, ਸਾਡੇ ਏਡੀਜੀ ਬਠਿੰਡਾ ਰੇਂਜ, ਅਸੀਂ ਤੇ ਸਾਡੇ ਜਿਹੜੇ ਜ਼ਿਲ੍ਹੇ ਜਿੱਦਾਂ ਬਠਿੰਡਾ ਹੋ ਗਿਆ, ਮਾਨਸਾ, ਮੁਕਤਸਰ ਸਾਹਿਬ, ਪਟਿਆਲਾ ਵਗੈਰਾ, ਜਿਹੜੇ ਇੰਟਰਸਟੇਟ ਲੱਗਦੇ ਹਰਿਆਣਾ ਦੇ ਨਾਲ, ਸਾਡੀ ਕੋਆਰਡੀਨੇਸ਼ਨ ਮੀਟਿੰਗ ਹੋ ਚੁੱਕੀ ਹੈ। ਉਸ ਦੇ ਨਾਲ ਬਾਅਦ ਚ ਸਾਡੀ ਡੀਸੀ ਐਸਐਸਪੀ ਲੈਵਲ ਦੀ ਵੀ ਹਰਿਆਣਾ ਔਰ ਪੰਜਾਬ ਦੇ ਜਿਹੜੇ ਸਾਡੇ ਇੰਟਰਸਟੇਟ ਹੈ, ਸਾਡੀ ਹੋ ਚੁੱਕੀ ਹੈ ਔਰ ਡੀਐਸਪੀ ਰੂਰਲ ਔਰ ਡੀਐਸਪੀ ਤਲਵੰਡੀ ਸਾਬੋ ਔਰ ਇਹਨਾਂ ਦੇ ਜਿਹੜੇ ਥਾਣੇ ਲੱਗਦੇ ਆ ਹਰਿਆਣਾ ਬਾਰਡਰ ਦੇ ਨਾਲ, ਇਹਨਾਂ ਦੀ ਵੀ ਮੀਟਿੰਗ ਹੋ ਚੁੱਕੀ ਹੈ।
ਮੈਮ, ਨਸ਼ੇ ਦਾ ਗੜ੍ਹ ਥਾਣਾ ਏਰੀਆ ਹੈ, ਤੁਹਾਡੇ ਵੱਲੋਂ ਕੀ ਪ੍ਰਬੰਧ ਰਹਿਣਗੇ?
ਦੇਖੋ ਜੀ, ਅ, ਅ, ਕਿਉਂਕਿ ਇੱਥੇ ਇੰਟਰਸਟੇਟ ਹੈ, ਇਸ ਕਰਕੇ ਇਹ ਜਿਹੜਾ ਸਾਡਾ ਹਾਈਟੈਕ ਨਾਕਾ ਡੂਮ ਵਾਲੀ, ਇਹ ਵੀ ਇਸੀ ਐਂਗਲ ਤੋਂ ਸੈਟਅਪ ਕੀਤਾ ਗਿਆ ਸੀ ਔਰ ਇਹਦੇ 'ਚ ਜੋ ਮੈਨੂੰ ਦੱਸਿਆ ਗਿਆ ਹੈ, ਪਹਿਲਾਂ ਵੀ ਵਧੀਆ ਰਿਕਵਰੀਜ਼ ਹੁੰਦੀਆਂ ਰਹੀਆਂ ਹੈ। ਸੰਗਤ ਥਾਣਾ ਬੜਾ ਵਧੀਆ ਕੰਮ ਕਰਦਾ ਹੈ ਤੇ ਅਸੀਂ ਅੱਗੇ ਵੀ ਫੋਕਸ ਕਰਾਂਗੇ ਕਿ ਜਿਵੇਂ ਤੁਸੀਂ ਕਿਹਾ ਕਿ ਕੋਈ ਨਾ ਕੋਈ ਇੱਥੇ ਨਸ਼ੇ ਦੀ ਸਪਲਾਈ ਦੀ ਯੂਜ਼ ਹੁੰਦਾ ਹੈ ਇਹ ਰਸਤਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਆਪਣਾ ਆਪਣੀ ਰਿਕਵਰੀਜ਼ ਵਧਾਈਏ।